ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ। ਤੇ ਆਪਾਂ ਖੜੇ ਹਾਂ ਅੱਜ ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ, ਤੇ ਆਪਾਂ ਦਿਖਾਉਣੇ ਅੱਜ ਤੁਹਾਨੂੰ ਮੁੰਡੇ ਨੇ ਫਾਰਮ ਬਣਾਇਆ ਸੀਗਾ ਪਸ਼ੂਆਂ ਵਾਲਾ। ਇਹ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ, ਕਿੰਨਾ ਟਾਈਮ ਇਹਨੂੰ ਕੰਮ ਕਰਦੇ ਨੂੰ ਹੋ ਗਿਆ ਹਨਾ। ਆ ਜਾਓ ਜੀ। ਜੱਸੀ, ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ, ਤੁਸੀਂ ਦੱਸੋ?
ਵਧੀਆ ਬਾਈ। ਤੇ ਆਪਾਂ ਨਾ ਤੇਰਾ ਫਾਰਮ ਦਿਖਾਉਣਾ ਸੀਗਾ ਅੱਜ, ਤੇ ਤੁਹਾਨੂੰ ਇਹ ਵੀ ਜਾਣਕਾਰੀ ਚਾਹੀਦੀ ਸੀਗੀ ਵੀ ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ।
ਹਾਂਜੀ ਹਾਂਜੀ। ਆਪਾਂ ਨੂੰ ਬਾਈ ਹੋ ਗਏ ਇਸ ਕੰਮ 'ਚ, ਮੰਨ ਕੇ ਚਲੋ ਪਹਿਲਾਂ ਤਾਂ ਪਸ਼ੂ ਆਪਣੇ ਨੋਰਮਲ ਘਰੇ ਜਿੰਨੇ ਕੁ ਆਪਾਂ ਰੱਖਦੇ ਹਾਂ, ਉਨੇ ਕੁ ਹੀ ਰੱਖੇ ਹੋਏ ਸੀਗੇ।
ਠੀਕ ਹੈ ਜੀ। ਅੱਛਾ
ਇਹ ਕੰਮ ਆਪਾਂ ਨੂੰ ਕਰੇ ਨੂੰ ਢਾਈ ਕੁ ਸਾਲ ਦੇ ਤਕਰੀਬਨ ਹੋ ਗਏ।
ਅੱਛਾ ਅੱਛਾ।
ਹਾਂ,
ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਿਆ ਸੀਗਾ ਤੁਸੀਂ ਕੰਮ?
ਇਹ ਆਪਣੇ ਕੋਲ ਬਾਈ ਦੋ ਪਸ਼ੂਆਂ ਤੋਂ ਸ਼ੁਰੂ ਕਰਿਆ ਸੀਗਾ।
ਅੱਛਾ,
ਹਾਂ, ਉਹ ਵੀ ਪਸ਼ੂ ਆਪਣੇ ਕੋਲ ਕੋਲ ਹੀ ਨੇ, ਇੱਕ ਤਾਂ ਇੱਕ ਮੱਝ ਆਪਣੇ ਕੋਲੇ ਹੈ, ਇੱਕ ਆਪਾਂ ਸੇਲ ਕਰਤੀ ਸੀਗੀ।
ਠੀਕ ਹੈ। ਠੀਕ ਹੈ। ਤੇ ਫਿਰ ਦੁੱਧ ਦਾ ਤੁਸੀਂ ਬਾਈ ਕਿਵੇਂ ਮੰਡੀ ਪਾ ਕੇ ਆਉਣੋਗੇ, ਇੱਥੇ ਹੀ ਡੇਅਰੀ 'ਚ ਪਾ ਦਿੰਦੇ ਹੋ?
ਹੂੰ। ਹਾਂ, ਦੁੱਧ ਬਾਈ ਆਪਾਂ ਸਾਰਾ ਮਾਨਸਾ ਪਾ ਕੇ ਆਉਂਦੇ ਹਾਂ ਘਰਾਂ ਵਿੱਚ।
ਅੱਛਾ, ਤੇ ਹੁਣ ਇਸ ਟਾਈਮ ਕਿੰਨੇ ਪਸ਼ੂ ਆਪਣੇ ਕੋਲੇ?
ਇਸ ਟਾਈਮ ਤਕਰੀਬਨ ਬਾਈ ਆਪਣੇ ਕੋਲ ਗਿਆਰਾਂ ਬਾਰਾਂ ਪਸ਼ੂ ਹੈਗੇ ਨੇਗੇ।
ਅੱਛਾ, ਤੇ ਦੁੱਧ ਵਾਲੇ ਕਿੰਨੇ ਇਹਨਾਂ ਚੋਂ?
ਦੁੱਧ ਵਾਲੇ ਨੇ ਸਾਰੇ।
ਸਾਰੇ ਦੁੱਧ ਵਾਲੇ ਆ।
ਹਾਂ, ਸਾਰੇ ਦੁੱਧ ਵਾਲੇ ਨੇ।
ਠੀਕ ਹੈ। ਤੇ ਜੱਸੀ, ਫਿਰ ਪੜ੍ਹਾਈ ਤੋਂ ਬਾਅਦ ਬਈ ਇਹ ਕਿਵੇਂ ਸ਼ੌਂਕ ਕਿਵੇਂ ਪਿਆ ਤੈਨੂੰ ਪਸ਼ੂਆਂ ਦਾ?
ਪੜ੍ਹਾਈ ਤੋਂ ਬਾਅਦ ਬਾਈ ਹੁਣ ਮੰਨ ਕੇ ਚੱਲੋ ਆਪਾਂ ਹੁਣ ਜੇ ਆਪਾਂ ਕਿਤੇ ਨੌਕਰੀ 'ਤੇ ਵੀ ਲੱਗਦੇ ਹਾਂ, ਆਪਾਂ ਨੂੰ ਸਰਕਾਰੀ ਤਾਂ ਹੁਣ ਆਪਾਂ ਮੰਨ ਕੇ ਚੱਲੋ ਵੀ ਨਹੀਂ ਮਿਲ ਸਕਦੀ ਕਈ ਵਾਰੀ ਨਾ।
ਹੂੰ ਹੂੰ। ਠੀਕ ਹੈ।
ਇਹ ਵਿੱਚ ਹੁਣ ਆਪਾਂ ਦਸ ਪੰਦਰਾਂ ਹਜ਼ਾਰ ਰੁਪਈਏ 'ਤੇ ਆਪਾਂ ਨੌਕਰੀ ਲੱਗ ਕੇ ਆਪਣਾ ਉਹ ਘਰ ਦਾ ਖਰਚਾ ਨਹੀਂ ਚੱਲਦਾ।
ਠੀਕ ਹੈ।
ਇਹ ਆਪਣਾ ਇੱਕ ਸ਼ੌਂਕ ਵੀ ਸੀਗਾ ਅਤੇ ਇੱਕ ਇਹ ਚੰਗਾ ਕਿੱਤਾ ਵੀ ਹੈ।
ਠੀਕ ਹੈ। ਸਹੀ ਗੱਲ ਹੈ।
ਮੰਨ ਕੇ ਚੱਲੋ ਵੀ ਘਰ ਦਾ ਰੁਜ਼ਗਾਰ ਚਲੋ ਖੇਤੀ ਨਾਲੋਂ ਹਟ ਕੇ।
ਤੇ ਫਿਰ ਬਾਈ ਕੋਈ ਤੁਹਾਡਾ ਕੋਈ ਬਾਹਰ ਜਾਣ ਦਾ ਪਲਾਨ ਵੀ ਸੀਗਾ ਕਿ ਮੈਂ ਗੱਲ ਸੁਣੀ ਸੀਗੀ ਵੀ ਤੁਸੀਂ ਪਹਿਲਾਂ ਕੈਨੇਡਾ ਜਾਣ ਦਾ ਸੀਗਾ ਕੋਈ ਪਲਾਨ?
ਹਾਂ ਬਈ, ਇਹ ਆਪਣਾ ਬਾਹਰ ਜਾਣ ਦਾ ਵੀ ਪਲਾਨ ਸੀਗਾ।
ਅੱਛਾ,
ਉੱਥੇ ਫਿਰ ਆਪਾਂ ਆਪਾਂ ਆਪਦੇ ਮਾਂ ਪਿਓ ਨੂੰ ਨਹੀਂ ਛੱਡ ਸਕੇ, ਹੈ ਨਾ।
ਠੀਕ ਹੈ।
ਅਤੇ ਆਪਾਂ ਫਿਰ ਆਪਾਂ ਇੱਥੇ ਹੀ ਆਪਣਾ ਆਪਦਾ ਰੁਜ਼ਗਾਰ ਕਰਿਆ।
ਠੀਕ ਹੈ। ਮੰਨ ਲਓ ਫਿਰ ਤਾਂ ਇਹ ਤਾਂ ਉਹ ਗੱਲ ਆ ਵੀ ਜਿਹਨੂੰ ਆ ਗਿਆ ਕੰਮ ਦਾ ਤਰੀਕਾ ਉਹਦਾ ਇੰਡੀਆ ਹੀ ਅਮਰੀਕਾ।
ਹਾਂ ਹਾਂ ਬਾਈ, ਉਨੇ ਪੈਸੇ ਆਪਣੇ ਇੱਥੇ ਬਣ ਜਾਂਦੇ ਨੇ, ਨਾਲੇ ਆਪਾਂ ਆਪਣਾ ਪਿਓਰ ਦੁੱਧ ਜਾਂਦਾ, ਵਧੀਆ ਰੇਟ ਮਿਲਦਾ, ਘਰ ਵੀ ਖੁਸ਼, ਆਪਾਂ ਵੀ ਖੁਸ਼।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਤੇ ਹੁਣ ਜਿਹੜਾ ਤੁਸੀਂ ਇਹਦੇ ਮੰਨ ਲਓ ਇਨਵੈਸਟਮੈਂਟ ਕਿੰਨੀ ਹੋ ਗਈ, ਕਿੰਨਾ ਖਰਚਾ ਹੋਊਗਾ ਸਾਰਾ?
ਇਹ ਬਾਈ ਆਪਾਂ ਨੂੰ ਫਾਰਮ ਪਾਏ ਨੂੰ ਉਰੇ, ਪਹਿਲਾਂ ਤਾਂ ਆਪਣੇ ਪਸ਼ੂ ਘਰੇ ਸੀਗੇ, ਉਰੇ ਫਾਰਮ ਪਾਏ ਨੂੰ ਆਪਾਂ ਨੂੰ ਤਕਰੀਬਨ ਢਾਈ ਕੁ ਮਹੀਨੇ ਹੋਏ, ਢਾਈ ਤਿੰਨ ਕੁ ਮਹੀਨੇ।
ਠੀਕ ਹੈ। ਠੀਕ ਹੈ ਜੀ।
ਇੱਥੇ ਆਪਣਾ ਹੁਣ ਤੱਕ ਦਾ ਸਾਰਾ ਖਰਚਾ ਬਿਨਾਂ ਪਸ਼ੂਆਂ ਤੋਂ ਆਪਣਾ ਛੇ ਲੱਖ ਪਝੱਤਰ ਹਜ਼ਾਰ ਰੁਪਇਆ ਪਾਉਣ 'ਤੇ ਆ ਗਿਆ ਮਕਾਨ।
ਅੱਛਾ, ਇਕੱਲਾ ਮੰਨ ਲਓ ਮਕਾਨ 'ਤੇ ਆ ਗਿਆ ਛੇ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂ, ਛੱਤ ਆਪਾਂ ਪਾਈ ਹੈ ਸਰਕੀ ਦੀ ਬਾਈ।
ਠੀਕ ਹੈ। ਆਹ ਛੱਤ ਦਿਖਾ ਦਿਓ ਉੱਪਰੋਂ।
ਇਹ ਗਰਮੀਆਂ ਵਿੱਚ ਠੰਡੀ ਅਤੇ ਸਿਆਲਾਂ ਵਿੱਚ ਗਰਮ ਰਹਿੰਦੀ ਹੈ।
ਠੀਕ ਹੈ।
ਬਾਕੀ ਇਹ 'ਤੇ ਆਰ ਸੀ ਨਾਲੋਂ ਜਾਂ ਡਾਟਾ ਜੋੜਨ ਨਾਲੋਂ ਖਰਚਾ ਘੱਟ ਆਉਂਦਾ।
ਠੀਕ ਹੈ ਜੀ। ਤੇ ਇਸ ਟਾਈਮ ਆਪਣੇ ਕੋਲ ਜਿਹੜੀਆਂ ਮੱਝਾਂ ਨੇਗੀਆਂ, ਕਿੰਨੇ ਕੁ ਮੁੱਲ ਵਾਲੀਆਂ ਨੇਗੀਆਂ ਇਹ?
ਇਹ ਬਾਈ ਤਕਰੀਬਨ ਲੱਖ ਰੁਪਈਏ ਤੋਂ ਸਟਾਰਟ ਹੋ ਕੇ ਡੇਢ ਕੁ ਲੱਖ ਰੁਪਈਏ ਤੱਕ ਆਪਣੇ ਕੋਲ ਮੱਝਾਂ ਨੇਗੀਆਂ।
ਠੀਕ ਹੈ। ਤੇ ਇਹ ਫਿਰ ਤੁਸੀਂ ਮੱਝਾਂ ਜਿਵੇਂ ਕੋਈ ਮੰਨ ਲਓ ਜਿਵੇਂ ਸਿੰਗਾਂ ਦੀ ਸੋਹਣੀ ਜਾਂ ਕਿੱਦਾਂ, ਇਹ ਕੀ ਦੇਖ ਕੇ ਲੈਂਦੇ ਹੋ ਤੁਸੀਂ, ਜਾਂ ਦੁੱਧ ਜ਼ਿਆਦਾ ਹੈ ਜਾਂ ਕਿਵੇਂ?
ਇਹ ਬਾਈ ਮੰਨ ਕੇ ਚੱਲੋ ਹਰੇਕ ਬੰਦੇ ਦੀ ਅੱਡ ਅੱਡ ਪਰਖ ਹੁੰਦੀ ਹੈ।
ਹੂੰ।
ਹੁਣ ਆਪਾਂ ਮੰਨ ਕੇ ਚੱਲੋ ਵੀ ਮੁਰ੍ਹਾ ਬਰੀਡ ਦੀਆਂ ਮੱਝਾਂ ਰੱਖੀਆਂ ਨੇ, ਵਿੱਚ ਇੱਕ ਦੋ ਆਪਣੀਆਂ ਨੀਲੀ ਦੀਆਂ ਵੀ ਨੇ।
ਠੀਕ ਹੈ। ਠੀਕ ਹੈ।
ਨੀਲੀ ਬਾਰੇ ਆਪਾਂ ਨੂੰ ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ, ਆਪਾਂ ਨੀਲੀ ਰਾਵੀ ਕਹਿ ਦਿੰਦੇ ਹਾਂ।
ਹਾਂ, ਦਿਖਾਓਗੇ ਸਾਨੂੰ ਕਿਹੜੀ ਨੀਲੀ ਹੈ, ਕਿਹੜੀ ਮੁਰ੍ਹਾ ਜੀ?
ਅਤੇ ਆਪਣੀ ਆਹ ਮੱਝ ਹੈਗੀ, ਇਹ ਨੀਲੀ ਦੀ ਹੈ।
ਆਪਣੀ ਇਹ ਵਾਲੀ ਇਹ ਨੀਲੀ ਦੀ ਹੈ, ਇਹ ਇਹਦੀ ਕੱਟੀ ਆ।
ਅੱਛਾ, ਇਹ ਮੱਝ ਨੀਲੀ ਹੈ। ਠੀਕ ਹੈ। ਅੱਛਾ, ਇਹ ਇਹਦੀ ਕੱਟੀ ਹੈਗੀ।
ਹਾਂ, ਇਹ ਪਹਿਲਾਂ ਸੂਈ ਹੋਈ ਆ, ਇਹ ਆਪਣੇ ਕੋਲੇ ਪੰਜਵੇਂ ਸੂਏ ਸੂਈ ਹੋਈ ਆ।
ਅੱਛਾ, ਇਹ ਤੁਸੀਂ ਘਰ ਦੀ ਤੁਹਾਡੀ ਕਿ ਮੁੱਲ ਲੈ ਕੇ ਆਏ ਸੀਗੇ?
ਤੇ ਨਹੀਂ, ਇਹ ਆਪਾਂ ਖਰੀਦ ਕੇ ਲੈ ਕੇ ਆਂਦੀ ਸੀਗੀ ਬਾਈ।
ਅੱਛਾ, ਕਿੰਨਾ ਮੁੱਲ ਸੀਗਾ ਵੀਰੇ ਇਹਦਾ?
ਇਹ ਆਪਾਂ ਅੱਜ ਤੋਂ ਦੋ ਸਾਲ ਪਹਿਲਾਂ ਇਹ ਅੱਸੀ ਹਜ਼ਾਰ ਰੁਪਏ ਦੀ ਖਰੀਦ ਕੇ ਲਿਆਂਦੀ ਸੀਗੀ, ਤੇ ਉਸ ਟਾਈਮ ਇਹ ਦੂਜੇ ਸੂਏ ਸੂਈ ਹੋਈ ਸੀਗੀ ਤੇ ਤਕਰੀਬਨ ਇਹਦੇ ਥੱਲੇ ਸਾਢੇ ਕੁ ਸੋਲਾਂ ਕਿੱਲੋ ਦੁੱਧ ਸੀਗਾ।
ਠੀਕ ਹੈ। ਤੇ ਦੁੱਧ ਕਿੰਨਾ ਹੈਗਾ? ਠੀਕ ਹੈ। ਠੀਕ ਹੈ।
ਇਹ ਮੰਨ ਕੇ ਚੱਲੋ ਵੀ ਕੁਆਲਿਟੀ ਦੀ ਐਂ ਰਹਿੰਦੀ ਹੈ ਜਿੱਦਣ ਦੀ ਅਸੀਂ ਲਿਆਂਦੀ ਸੀਗੀ ਲਿੱਸ ਕੋਈ, ਤੇ ਦੁੱਧ ਵਾਲਾ ਪਸ਼ੂ ਖਾਰ ਮੰਨ ਜਾਂਦਾ।
ਠੀਕ ਹੈ।
ਇਹਦੀ ਝੋਟੀ ਵੀ ਇਸੇ ਟਾਈਪ ਦੀ ਕੋਈ ਹੈ।
ਠੀਕ ਹੈ, ਠੀਕ ਹੈ। ਠੀਕ ਹੈ। ਤੇ ਮੁਰ੍ਹਾ ਵਾਲੀ ਕਿਹੜੀ ਹੈਗੀ?
ਮੁਰ੍ਹਾ ਵਾਲੀ ਆਪਣੀ ਉਹ ਅੱਜ ਸਾਰੀਆਂ ਆਪਣੀਆਂ ਇਹ ਮੁਰ੍ਹਾ ਦੀਆਂ ਹੀ ਨੇ।
ਅੱਛਾ, ਇਹ ਸਾਰੀਆਂ ਮੁਰ੍ਹਾ ਦੀਆਂ।
ਇਹ ਵੀ ਆਪਣੀ ਮੁਰ੍ਹਾ ਦੀ ਹੈ, ਮੁਰ੍ਹਾ 'ਚ ਪੈਂਦੀਆਂ ਆਪਣੀਆਂ। ਇਹ ਕੋਲੇ ਇੰਨੀਆਂ ਪਿਓਰ ਤਾਂ ਹੈ ਨਹੀਂ, ਮੰਨ ਕੇ ਚੱਲੋ ਵੀ ਆਪਾਂ ਵੀ ਮੰਨ ਕੇ ਚੱਲੋ ਜੇ ਆਪਾਂ ਕਹਿ ਦੇ ਸੱਠ ਸੱਤਰ ਪਰਸੈਂਟ ਹੈਗੀਆਂ ਨੇ।
ਠੀਕ ਹੈ। ਠੀਕ ਹੈ ਜੀ। ਤੇ ਸਾਰਾ ਦੁੱਧ ਕਿੰਨਾ ਹੋਇਆ ਫਿਰ ਤੁਹਾਡੇ ਕੋਲ ਇੱਕ ਟਾਈਮ ਦਾ?
ਆਪਣੇ ਕੋਲੇ ਬਈ ਇੱਕ ਟਾਈਮ ਦਾ ਪੰਜਾਹ ਤੋਂ ਸੱਠ ਕਿੱਲੋ ਹੋ ਜਾਂਦਾ, ਮੰਨ ਕੇ ਚੱਲੋ ਵੀ ਦੋਨਾਂ ਟਾਈਮਾਂ ਦਾ ਕੁਆਂਟਲ ਦੁੱਧ ਹੋ ਜਾਂਦਾ।
ਠੀਕ ਹੈ। ਠੀਕ ਹੈ। ਫਿਰ ਦੁੱਧ ਆ ਤੁਹਾਡਾ ਇਹ, ਇਹ ਤੁਸੀਂ ਮੰਡੀ ਦੋ ਟਾਈਮ ਜਾਂਦੇ ਹੋ ਕਿ ਇੱਕ ਟਾਈਮ ਹੀ ਪਾ ਕੇ ਆਉਂਦੇ ਹੋਗੇ?
ਇਹ ਬਈ ਦੋ ਟਾਈਮ, ਦੋ ਟਾਈਮ ਮੰਨ ਕੇ ਚੱਲੋ ਵੀ ਸ਼ਾਮ ਵਾਲਾ ਉਰੇ ਡੈਰੀ 'ਚ ਪਾ ਦਿੰਦੇ,
ਅੱਛਾ। ਠੀਕ ਹੈ। ਸਵੇਰੇ ਵਾਲਾ ਮੰਡੀ ਪਾ ਜਾਂਦੇ।
ਸਵੇਰੇ ਵਾਲਾ ਮੰਡੀ ਪਾ ਜਾਂਦੇ ਹਾਂ।
ਠੀਕ ਹੈ। ਤੇ ਮੰਡੀ ਫਿਰ ਕੀ ਰੇਟ ਲੱਗਦਾ ਮੰਡੀ?
ਮੰਡੀ ਬਈ ਆਪਣਾ ਦੁੱਧ ਲੱਗਦਾ ਸੱਤਰ ਰੁਪਈਏ।
ਅੱਛਾ, ਤੇ ਕੋਈ ਇੱਥੋਂ ਨਾਲੋਂ ਫਰਕ ਹੈਗਾ ਵੀ ਇੱਥੇ ਪਾਉਣ ਨਾਲੋਂ ਮੰਡੀ ਜਾਣ ਦਾ ਕਿ?
ਹਾਂ, ਬਹੁਤ ਜ਼ਿਆਦਾ ਫਰਕ ਆ ਬਾਈ। ਆਪਾਂ ਵੀ ਹੁਣ ਹੌਲੀ ਹੌਲੀ ਡੰਗਰ ਵਧਾ ਕੇ ਸਾਰਾ ਦੁੱਧ ਦੋਨਾਂ ਟਾਈਮਾਂ ਦਾ ਮਾਨਸਾ ਲੈ ਕੇ ਜਾਇਆ ਕਰਾਂਗੇ।
ਠੀਕ ਹੈ। ਠੀਕ ਹੈ। ਤੇ ਜੇ ਇਹ ਕਿੱਤਾ ਮੰਨ ਲਓ ਕਿਸੇ ਨੇ ਹੋਰ ਕਰਨਾ ਹੈਗਾ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਕਿੱਤੇ ਬਾਰੇ?
ਬਹੁਤ ਵਧੀਆ ਕਿੱਤਾ ਬਾਈ।
ਵਧੀਆ ਜਮਾਂ ਦੁੱਧ?
ਇਸ ਕਿੱਤੇ ਦੇ ਵਿੱਚ ਥੋੜ੍ਹੇ ਜਿਹੇ ਘਾਟੇ ਵੀ ਬਹੁਤ ਨੇ, ਮੁਨਾਫੇ ਵੀ ਬਹੁਤ ਨੇ, ਦੋਨੇ ਕੁਛ ਹੀ ਹੈ।
ਠੀਕ ਹੈ। ਠੀਕ ਹੈ। ਚਲੋ ਘਾਟਾ ਵਾਧਾ ਤਾਂ ਫਿਰ ਇਕੱਠੇ ਹੀ ਚੱਲਦਾ ਨਾ।
ਹਾਂ, ਰਿਸਕ ਹੁਣ ਆਪਾਂ ਖੇਤੀ ਕਰਦੇ ਹਾਂ ਠੇਕੇ 'ਤੇ ਲੈ ਕੇ ਵਾਹਣ, ਰਿਸਕ ਤਾਂ ਉਹਦੇ ਵਿੱਚ ਵੀ ਹੈ।
ਹੂੰ ਹੂੰ। ਠੀਕ ਹੈ।
ਹੁਣ ਮੰਨ ਕੇ ਚੱਲੋ ਵੀ ਇੱਕ ਮੱਝ ਆਪਣੀ ਇੱਕ ਕਿੱਲੇ ਦੇ ਬਰਾਬਰ ਇਨਕਮ ਦਿੰਦੀ ਹੈ ਜੇ ਆਪਾਂ ਠੇਕੇ 'ਤੇ ਲੈਂਦੇ ਹਾਂ ਵਾਹਣ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਠੇਕੇ 'ਤੇ ਲੈ ਕੇ ਵਾਹਣ ਆਪਾਂ ਨੂੰ ਦਸ ਪੰਦਰਾਂ ਹਜ਼ਾਰ ਰੁਪਈਆ ਸਾਲ 'ਚ ਮਸਾਂ ਛੱਡਦਾ ਹੈ, ਇਕੱਲੀ ਤੂੜ ਕੋਈ ਪੱਲੇ ਪੈਂਦੀ ਹੈ।
ਹੂੰ, ਸਹੀ ਗੱਲ ਹੈ।
ਹੁਣ ਆਪਾਂ ਇੱਕ ਮੱਝ ਦੀ ਆਪਾਂ ਔਸਤਨ ਲੱਗ ਗਏ ਪੰਦਰਾਂ ਕਿੱਲੋ ਮੱਝ ਦੁੱਧ ਦਿੰਦੀ ਹੈ, ਤਾਂ ਤੁਸੀਂ ਲਾ ਲਓ ਹਿਸਾਬ ਵੀ ਦਸ ਕਿੱਲੋ ਦੁੱਧ ਸੱਤ ਸੌ ਦਾ ਹੋ ਗਿਆ।
ਠੀਕ ਹੈ। ਠੀਕ ਹੈ। ਤੇ ਜੱਸੀ ਫਿਰ ਤੁਸੀਂ ਕੋਈ ਬੰਦਾ ਵੀ ਰੱਖਿਆ ਹੋਇਆ ਨਾਲ ਕੰਮ ਵਾਸਤੇ ਬਾਈ?
ਤੁਸੀਂ ਲਾ ਲਓ। ਨਹੀਂ ਬਈ, ਆਪਾਂ ਆਪ ਹੀ ਆਪ ਹੀ ਫਾਦਰ ਸਾਹਿਬ ਅਤੇ ਮਾਦਰ ਸਾਹਿਬ, ਆਪਾਂ ਅਸੀਂ ਤਿੰਨੇ ਜਣੇ ਸਾਂਭਦੇ ਹਾਂ।
ਆਪ ਹੀ ਸਾਂਭ ਸੰਭਾਲ ਕਰਦੇ ਹੋ ਪਸ਼ੂਆਂ ਦੀ? ਅੱਛਾ, ਤੇ ਧਾਰਾਂ ਫਿਰ ਧਾਰਾਂ ਕੌਣ ਕੱਢਦਾ ਹੈਗਾ?
ਧਾਰਾਂ ਵੀ ਬਈ ਆਪ ਹੀ, ਨੀਰਾ ਚਾਰਾ ਵੀ ਆਪ ਹੀ।
ਕੋਈ ਮਸ਼ੀਨ ਨਹੀਂ ਲੈਂਦੀ ਤਾਂ ਧਾਰਾਂ ਵਾਸਤੇ?
ਨਹੀਂ ਬਈ, ਆਪਣੀ ਹਜੇ ਤੱਕ ਮਸ਼ੀਨ ਆਪਾਂ ਲੈ ਕੇ ਜ਼ਰੂਰ ਆਵਾਂਗੇ, ਅਤੇ ਹਜੇ ਤੱਕ ਨਹੀਂ ਆਪਾਂ ਲੈ ਕੇ ਆਂਦੀ ਹੈਗੀ, ਕਿਉਂ ਮਸ਼ੀਨ ਮੱਝਾਂ 'ਤੇ ਥੋੜ੍ਹੀ ਜਿਹੀ ਘੱਟ ਕਾਮਯਾਬ ਹੈ।
ਅੱਛਾ। ਠੀਕ ਹੈ। ਅੱਛਾ, ਤੇ ਕਿੰਨਾ ਕੁ ਟਾਈਮ ਲੱਗ ਗਿਆ ਇੱਕ ਮੱਝ ਦੀ ਧਾਰ ਕੱਢਣ ਨੂੰ ਫਿਰ ਤੁਹਾਨੂੰ?
ਹੂੰ ਬਸ ਬਈ ਆਹੀ ਦੋ ਤੋਂ ਪੰਜ ਮਿੰਟ।
ਅੱਛਾ, ਠੀਕ ਹੈ।
ਹੂੰ
ਤੇ ਇਹਨਾਂ ਨੂੰ ਫਿਰ ਪਾਣੀ ਪੂਣੀ ਤੁਸੀਂ ਮੰਨ ਲਓ ਇੱਥੇ ਹੀ ਪਿਆ ਦਿੰਦੇ ਹੋ ਅੱਗੇ ਬੰਨ ਖੁਰਲੀਆਂ 'ਚ?
ਪਾਣੀ ਬਈ ਆਪਾਂ ਇਹਨਾਂ ਨੂੰ ਖੁਰਲੀਆਂ 'ਚ ਹੀ ਪਿਆ ਦਿੰਦੇ, ਕਿਉਂ ਚੌਵੀ ਘੰਟੇ ਪਸ਼ੂਆਂ ਦੇ ਅੱਗੇ ਪਾਣੀ ਰਹਿਣਾ ਚਾਹੀਦਾ ਨਾ।
ਠੀਕ ਹੈ।
ਨੀਰਾ ਕੱਢ ਕੇ ਫੇਰ ਪਾਣੀ ਪਾ ਦਾਂਗੇ ਬਾਈ।
ਤੇ ਠੀਕ ਹੈ। ਅੱਛਾ, ਨੀਰਾ ਪਾਣੀ ਕੱਢ ਕੇ ਇੱਥੇ ਹੀ ਨੀਰਾ ਖਵਾ ਦਿੰਦੇ ਉਹਨਾਂ ਨੂੰ?
ਹਾਂ ਬਾਈ,
ਠੀਕ ਹੈ।
ਖੋਲ੍ਹ ਕੇ ਆਪਾਂ ਬਾਹਰ ਵੀ ਬੰਨ੍ਹ ਸਕਦੇ ਹਾਂ।
ਅੱਛਾ, ਇੱਧਰ ਵੀ ਦੂਜੀ ਸਾਈਡ ਵੀ ਬਣਾਈ ਹੋਈ ਹੈ ਖੁਰਲੀ।
ਹਾਂ, ਇੱਧਰ ਦੂਜੀ ਖੋਲਣੀ ਤਾਂ ਬਾਹਰ ਲਾ ਕੇ।
ਤੇ ਜੱਸੀ, ਇਹਨਾਂ ਦੀ ਖੁਰਾਕ ਫਿਰ ਕੀ ਪਾਉਣੇ ਇਹਨਾਂ ਨੂੰ?
ਖੁਰਾਕ ਬਈ ਆਪਣੀ ਨਾਰਮਲ ਖੁਰਾਕ, ਦੋਨੇ ਖਲਾਂ, ਬੜੇਵਿਆਂ ਦੀ ਖਲ ਤੇ ਸਰ੍ਹੋਂ ਦੀ ਖਲ ਤੇ ਤੀਜੀ ਲੇਟੀ।
ਅੱਛਾ, ਠੀਕ ਹੈ। ਤੇ ਕੋਈ ਫੀਡ ਵਗੈਰਾ?
ਫੀਡ ਵਗੈਰਾ ਆਪਾਂ ਬਜ਼ਾਰੀ ਫੀਡ ਕੋਈ ਨਹੀਂ ਪਾਉਂਦੇ ਬਾਈ।
ਅੱਛਾ, ਜਾਂ ਕੋਈ ਆਪ।
ਇਹੀ।
ਤੇ ਜੱਸੀ ਬਾਈ, ਜਿਹੜੀਆਂ ਮੱਝਾਂ ਮੰਨ ਲਓ ਦੁੱਧੋਂ ਹਟ ਜਾਂਦੀਆਂ ਜਦੋਂ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਤੁਸੀਂ ਸੇਲ ਕਰਦੇ ਹੋ ਜਾਂ ਅੱਗੇ ਪਾਲਦੇ ਹੋ ਉਹਨਾਂ ਨੂੰ?
ਨਹੀਂ ਬਾਈ, ਜੇ ਤਾਂ ਮੱਝ ਜ਼ਿਆਦਾ ਚੰਗੀ ਹੈ ਤਾਂ ਆਪਾਂ ਉਹਨੂੰ ਰੱਖ ਵੀ ਲੈਂਦੇ ਹਾਂ।
ਠੀਕ ਹੈ।
ਜੇ ਹੁਣ ਮੰਨ ਕੇ ਚੱਲੋ ਵੀ ਕਈ ਵਾਰੀ ਸੇਲ ਵੀ ਹੋ ਜਾਂਦੀ ਹੈ, ਜੇ ਕੋਈ ਯਾਰ ਮਿੱਤਰ ਆ ਗਿਆ ਤਾਂ ਲੈ ਵੀ ਜਾਂਦਾ, ਕਿਉਂ ਹੁਣ ਚੰਗੇ ਪਸ਼ੂ ਮਸਾਂ ਭਾਲ ਕੇ ਲੈ ਕੇ ਆਈਦੇ ਆ, ਹੈ ਨਾ।
ਠੀਕ ਹੈ। ਤੇ ਜਿਵੇਂ ਹੁਣ ਮੰਨ ਲਓ ਤੁਸੀਂ ਸੱਜਰ ਲਿਆਂਦੀ ਹੈ ਨਾ, ਉਸ ਤੋਂ ਬਾਅਦ ਤੁਸੀਂ ਮੰਨ ਲਓ ਛੇ ਮਹੀਨਿਆਂ ਬਾਅਦ ਜਾਂ ਅੱਠ ਮਹੀਨਿਆਂ ਬਾਅਦ ਤੋਕੜ ਵੇਚਦੇ ਹੋ, ਤਾਂ ਉਦੋਂ ਕਿੰਨਾ ਕੁ ਮੁੱਲ ਹੈ ਜਿਹੜਾ ਘੱਟ ਜਾਂਦੀ ਇਹ?
ਹਾਂ ਬਾਈ। ਹਾਂ, ਮੰਨ ਕੇ ਚੱਲੋ ਤਕਰੀਬਨ ਤੀਹ ਤੋਂ ਚਾਲੀ ਹਜ਼ਾਰ ਰੁਪਇਆ ਘੱਟ ਜਾਂਦੀ ਹੈ। ਜੇ ਆਪਾਂ ਤੋਕੜ ਪਸ਼ੂ ਵੇਚਦੇ ਹਾਂ ਤਾਂ ਉਹ ਗੱਭਣ ਜ਼ਰੂਰੀ ਹੋਣਾ ਚਾਹੀਦਾ।
ਠੀਕ ਹੈ। ਤੇ ਜੱਸੀ, ਆਹ ਛੋਟੀ ਜਿਹੀ ਖੁਰਲੀ ਕਿਵੇਂ ਇਹ ਪ- ਕਟਰੀਆਂ ਵਾਸਤੇ ਕੀ ਨਵੀਂ ਜੀ?
ਇਹ ਕਟਰੂਆਂ ਵਾਸਤੇ ਬਾਈ, ਇਹ ਛੋਟੇ ਕਟਰੂ।
ਅੱਛਾ, ਤੇ ਪਾਣੀ ਫਿਰ ਤੁਸੀਂ ਇਹਨਾਂ ਨੂੰ ਕਿਹੜਾ ਪਿਆਉਣੇ ਹੋਗੇ? ਨਹਿਰੀ ਪਾਣੀ ਆ ਜਾਂ ਧਰਤੀ ਵਾਲੀ ਪਿਆਉਣੇ ਹੋਗੇ?
ਪਾਣੀ ਇਹ ਨਹਿਰੀ ਪਾਣੀ ਹੈ ਬਾਈ। ਆਪਾਂ ਤੇ ਆਪਣੀ ਤੂੜੀ ਵਾਲੇ ਦੇ ਪਿਛਲੇ ਪਾਸੇ ਟੋਆ ਕਰਕੇ ਆਪਾਂ ਨਹਿਰੀ ਪਾਣੀ ਸਟੋਰ ਕਰ ਲੈਂਦੇ ਹਾਂ ਉਹਦੇ ਵਿੱਚ।
ਅੱਛਾ, ਠੀਕ ਹੈ। ਆਹ ਆਪਣਾ ਤੂੜੀ ਵਾਲਾ ਆ ਗਿਆ।
ਟੂਟੀ ਆਉਂਦੀ ਹੈ ਬਾਈ ਆਪਣੇ।
ਅੱਛਾ ਅੱਛਾ। ਜੱਸੀ, ਆ ਜਿਹੜਾ ਮਟੀਰੀਅਲ ਤੂੰ ਭਿਉਂਤਾ ਹੋਇਆ ਹੈਗਾ ਪਸ਼ੂਆਂ ਵਾਸਤੇ, ਇਹਦੇ 'ਚ ਕੀ ਕੁਛ ਪਾਇਆ ਹੋਇਆ ਹੁਣ ਇਸ ਟਾਈਮ?
ਹਾਂ ਬਾਈ, ਇਹ 'ਚ ਬੜੇਵਿਆਂ ਦੀ ਖਲ ਤੇ ਇਕੱਲੇ ਬੜੇਵੇਂ ਤੇ ਸਰ੍ਹੋਂ ਦੀ ਖਲ ਤੇ ਲੇਟੀ ਤੇ ਮਿੱਠਾ ਸੋਡਾ ਤੇ ਨੂਣ ਤੇ ਸ਼ੱਕਰ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਅੱਛਾ, ਕਿੰਨੀ ਮਾਤਰਾ 'ਚ ਪਾਉਣਾ ਫਿਰ ਇੱਕ ਪਸ਼ੂ ਨੂੰ ਇਹ?
ਇਹ ਇੱਕ ਪਸ਼ੂ ਨੂੰ ਬਾਈ ਇੱਕ ਟਾਈਮ ਦੀ ਢਾਈ ਕਿੱਲੋ, ਪੰਜ ਕਿੱਲੋ ਡੇਲੀ ਦੀ।
ਅੱਛਾ, ਸਾਰਾ ਮੰਨ ਲਓ ਮਟੀਰੀਅਲ ਤਿਆਰ ਹੋ ਕੇ ਇੱਕ ਪਸ਼ੂ ਨੂੰ ਢਾਈ ਕਿੱਲੋ ਇੱਕ ਟਾਈਮ ਦਾ, ਮੰਨ ਲਓ ਦਿਨ ਦੀ ਖੁਰਾਕ ਪੰਜ ਕਿੱਲੋ ਹੋ ਗਈ।
ਹਾਂ, ਢਾਈ ਕਿੱਲੋ ਇੱਕ ਟਾਈਮ ਦਾ, ਦਿਨ ਦੀ ਖੁਰਾਕ ਪੰਜ ਕਿੱਲੋ।
ਫਿਰ ਜਿਹੜਾ ਇਹਨਾਂ ਦੀ ਖੁਰਾਕ ਹੈਗੀ ਪਸ਼ੂਆਂ ਦੀ, ਜਿਵੇਂ ਤੂੜੀ ਹੋ ਗਈ ਹੈ ਨਾ, ਕਣਕ ਦਾਣਾ, ਇਹ ਕਿੰਨਾ ਕੁ ਤੂੰ ਸਟਾਕ ਆ ਜਿਹੜਾ ਜਮ੍ਹਾਂ ਕਰਕੇ ਰੱਖਦਾ ਗਾ?
ਹੂੰ ਹੂੰ ਇਹ ਬਸ ਬਾਈ ਆਪਣੇ ਕੋਲ ਡੂਢ ਮਹੀਨੇ ਦਾ, ਬਾਕੀ ਆਪਾਂ ਮਹੀਨੇ ਦੇ ਮਹੀਨੇ ਲੈਂਦੇ ਹਾਂ ਸਾਰਾ ਆਪਣਾ ਜਿਹੜਾ ਪਸ਼ੂਆਂ ਦੀ ਖੁਰਾਕ ਹੁੰਦੀ ਆ।
ਅੱਛਾ, ਠੀਕ ਹੈ।
ਤੂੜੀ ਸਟਾਕ ਕਰ ਲੈਂਦੇ ਹਾਂ, ਤੂੜੀ ਆਪਣਾ ਹਰਾ ਚਾਰਾ ਆਪਦਾ ਹੋ ਜਾਂਦਾ, ਹੁਣ ਮੱਕੀ ਦਾ ਚਾਰ।
ਠੀਕ ਹੈ। ਠੀਕ ਹੈ।